ਜਿੰਨੂੰ ਬੰਦਾ ਅੱਖਾਂ ਦੇ ਨਾਲ ਵੇਖਣਾ ਨਹੀਂ ਨਾ ਚਾਹੁੰਦਾ ਜਦੋਂ ਫਿਰ ਨੀਤੀ ਦਾ ਇਹ ਅੰਗ ਵਰਤਿਆ ਜਾਂਦਾ ਤੇ ਉਹਦੇ ਰਾਹ ਵਿੱਚ ਪਲਕਾਂ ਵਛਾਦਤੀਆਂ ਜਾਂਦੀਆਂ ਆਓ ਜੀ ਆਓ ਤੁਹਾਡਾ ਕਰਕੇ ਹੀ ਇਹ ਸਾਰਾ ਕੁਝ ਇਹ ਤੁਹਾਡਾ ਹੀ ਹੈ ਸਾਰਾ ਕੁਝ ਪਰ ਜੇ ਨੀਤੀ ਦੇ ਚਾਰ ਅੰਗਾਂ ਵਿੱਚੋਂ ਤਿੰਨ ਅੰਗ ਵਰਤ ਕੇ ਸਾਮ-ਦਾਮ ਭੇਦ ਦੀ ਵਰਤੋਂ ਕਰਕੇ ਵੀ ਜੇ ਅੰਦਰ ਦੀ ਲਾਲਸਾ ਪੂਰੀ ਨਾ ਹੋਵੇ ਤਾਂ ਪ੍ਰਥਮ ਸਾਮ ਮਿਲਬੋ ਬਨ ਆਈ ਨੀਤੀ ਦੇ ਚਾਰ ਅੰਗਾਂ ਵਿੱਚੋਂ ਪਹਿਲਾ ਅੰਗ ਹੈ ਸਾਮ ਤੇ ਨੀਤੀ ਦਾ ਇਹ ਅੰਗ ਕਹਿੰਦਾ ਹੈ ਕਿ ਪਹਿਲੋਂ ਤੇ ਸ਼ਾਮ ਭਾਵ ਕੇ ਅਗਲੇ ਦੇ ਨਾਲ ਮੇਲਜੋਲ ਕਰਨਾ ਹੀ ਬਣਦਾ ਹੈ ਅਗਲੇ ਦੇ ਨਾਲ ਮਿਲਾਪ ਕਰਨਾ ਹੀ ਅਗਲੇ ਦੇ ਨਾਲ ਸੰਧੀ ਕਰਨੀ ਹੀ ਅੱਛੀ ਹੁੰਦੀ ਹੈ ਚੰਗੀ ਹੁੰਦੀ ਹੈ ਤੇ ਨੀਤੀ ਦੇ ਇਨ੍ਹਾਂ ਚਾਰ ਅੰਗਾਂ ਵਿੱਚੋਂ ਪਹਿਲਾ ਜੋ ਸ਼ਾਮ ਅੰਗ ਹੈ ਸ਼ਾਮ ਦਾ ਪੜਾਅ ਹੈ ਸ਼ਾਮ ਦਾ ਦਾਅ ਹੈ ਨੀਤੀਵਾਣ ਕਹਿੰਦੇ ਵੀ ਇਹਦੇ ਨਾਲ ਵੀ ਅਨੇਕਾਂ ਤਰ੍ਹਾਂ ਦੇ ਕਾਰਜ ਹਨ ਸੁਧਰ ਜਾਂਦੇ ਨੇ ਸਵਰ ਜਾਂਦੇ ਹਨ ਵੱਟ ਵਾਲੇ ਕਹਿੰਦੇ ਸ਼ਾਮ ਨੀਤੀ ਦੇ ਅੰਗਾਂ ਵਿੱਚੋਂ ਬਹੁਤ ਚੰਗਾ ਅੰਗ ਹੈ ਇਸ ਤ ਇਹ ਬਾਛਾ ਪੁਰ ਪਰ ਕਹਿੰਦੇ ਜੇ ਸ਼ਾਮ ਦੇ ਨਾਲ ਆਪਣੇ ਅੰਦਰ ਦੀ ਇੱਛਾ ਪੂਰੀ ਹੁੰਦੀ ਨਾ ਜਾਪੇ ਤਾਂ ਧਾਮ ਦੀਨ ਕੋ ਸ਼ੁਭ ਮਤ ਧਰੇ ਫਿਰ ਧਾਮ ਭਾਵ ਦਮੜੇ ਅਗਲੇ ਨੂੰ ਦਮੜਿਆਂ ਰਪਈਆਂ ਦਾ ਦੌਲਤ ਦਾ ਲਾਲਚ ਦੇਣ ਵਾਲੀ ਸ਼ੁਭ ਮਤ ਧਾਰਨ ਕਰਨੀ ਚਾਹੀਦੀ ਭਾਵ ਨੀਤੀ ਦਾ ਦੂਸਰਾ ਅੰਗ ਹੈ ਧਾਮ ਉਹਦੀ ਵਰਤੋਂ ਕਰ ਲੈਣੀ ਚਾਹੀਦੀ ਹੈ ਹਰ ਕੇ ਉਰਲ ਕਰ ਕੇ ਜਿਹੜਾ ਪਰਾਇਆ ਹੈ, ਸ਼ਤਰੂ ਹੈ, ਸਾਡਾ ਵਿਰੋਧੀ ਹੋਵੇ, ਉਹਦੇ ਹਿਰਦੇ ਵਿੱਚ ਲਾਲਚ ਪੈਦਾ ਕਰ ਦੇਣਾ ਚਾਹੀਦਾ ਹੈ। ਅਪਣੋਂ ਪਾਰ ਜਲੇ ਬਨਾਈ। ਤੇ ਫਿਰ ਵਿਰੋਧੀ ਨੂੰ ਦੌਲਤ ਦੇ ਕੇ, ਮਾਇਆ ਦੇ ਕੇ, ਲਾਲਚ ਦੇ ਕੇ ਧੰਨ ਦਾ ਆਪਣਾ ਕਾਰਜ ਬਣਾ ਲੈਣਾ ਚਾਹੀਦਾ ਹੈ। ਉਹ ਪੂਰਬ ਤੇ ਲਗਮਤ ਛੋਟੀ ਮਤ ਵਾਲੇ ਹਨ ਉਹ ਪਹਿਲੋਂ ਤੋਂ ਮੁੱਢ ਤੋਂ ਹੀ ਧਾਮ ਦੀ ਵਰਤੋਂ ਕਰਦੇ ਆਏ ਹਨ ਰਾਜਨੀਤ ਗਿਆਤਾ ਇਮਤ ਹੈ ਜਿਹੜੇ ਰਾਜਨੀਤੀ ਦੇ ਗਿਆਤਾ ਨੇ ਉਹ ਵੀ ਇਹੋ ਗੱਲ ਕਹਿੰਦੇ ਜਿੱਥੇ ਸਾਮ ਕਮ ਨਾ ਕਰੇ ਉਥੇ ਧਾਮ ਵਰਤ ਲੈਣਾ ਚਾਹੀਦਾ ਹੈ ਇਹ ਦੋਇੰਤੇ ਜਾ ਬਣੇ ਜੇ ਇਹਨਾਂ ਦੋਵਾਂ ਦੇ ਨਾਲ ਵੀ ਕੰਮ ਸਿਰੇ ਨਾ ਲੱਗੇ ਕੰਮ ਨਾ ਬਣੇ ਤਾਂ ਨੀਯ ਭੇਦ ਕਰਪੋ ਪੁਨ ਭਨੇ ਫਿਰ ਨੀਤੀ ਦਾ ਤੀਸਰਾ ਅੰਗ ਹੈ ਭੇਦ ਭੇਦ ਹੁੰਦਾ ਹੈ ਵਿਰੋਧੀ ਧਿਰ ਦੇ ਵਿੱਚ ਜਿਹੜਾ ਪ੍ਰਾਇਆ ਕੋਈ ਸ਼ਤਰੂ ਵੈਰੀ ਹੈ ਨਾ ਉਹਦੇ ਵਿੱਚ ਪਾੜ ਪਾ ਦੇਣਾ ਉਹਦੇ ਆਪਣੇ ਢੜਿਆਂ ਦੇ ਵਿੱਚ ਹੀ ਪਾਟਕ ਪਾ ਦੇਣਾ ਇਹ ਤੀਸਰਾ ਅੰਗ ਕਿਹਾ ਜਾਂਦਾ ਹੈ ਭਟ ਕੇ ਭਟ ਕੇ ਸਚਿ ਸਿਆਣੇ ਪ੍ਰਾਏ ਦੇ ਭਾਵ ਵੈਰੀ ਸ਼ਤਰੂ ਦੇ ਜਿਹੜੇ ਭਟ ਯੋਧੇ ਸੂਰ ਬੀਰ ਤੇ ਸਿਆਣੇ ਵਜ਼ੀਰ ਹੋਵਣ You no. don't know. ਪਛਾਣ ਦੇ ਜਾਂ ਜਿਹੜੇ ਉਹਦੇ ਮਸਾਹਬ ਉਹਦੇ ਨੇੜੇ ਰਹਿਣ ਵਾਲੇ ਹੋਣ ਜਾਂ ਉਹਦੇ ਬਹੁਤ ਪਰਮ ਮਿੱਤਰ ਪੱਕੇ ਮਿੱਤਰ ਪਛਾਣ ਵਿੱਚ ਆਉਂਦੇ ਹੋਣ ਇਤਿਆਦ ਕਰਕੇ ਆਪਣਾਈ ਇਤਿਆਦਕ ਇਨ੍ਹਾਂ ਉਹ ਪਰਾਏ ਦੇ ਵਜ਼ੀਰਾ ਨੂੰ ਸਪਾਈਆਂ ਨੂੰ ਯੋਧਿਆਂ ਨੂੰ ਸੂਰ ਬੀਰਾਂ ਨੂੰ ਉਹਦੇ ਮਿੱਤਰਾਂ ਨੂੰ ਉਹਦੇ ਖਾਸ ਬੰਦਿਆਂ ਨੂੰ ਆਪਣਾ ਬਣਾ ਲਵੇ ਨਰਮ ਕੀ ਆਦਰ ਆਦਿਕ ਗਾਏ ਤੇ ਭੇਦ ਇਹ ਗੱਲ ਕਹਿੰਦਾ ਵੀ ਆਪਣੇ ਬਣਾਓ ਭਾਵੇਂ ਤੁਹਾਨੂੰ ਪੈਸਾ ਖਰਚਣਾ ਪਵੇ ਤੇ ਭਾਵੇਂ ਆਪਣੀ ਇੱਜ਼ਤ ਦਾਤੇ ਲਾ ਕੇ ਉਹਨਾਂ ਨੂੰ ਇੱਜ਼ਤ ਦੇਣੀ ਪਵੇ ਉਹਨਾਂ ਦਾ ਆਦਰ ਕਿਉਂ ਨਾ ਤੁਹਾਨੂੰ ਕਰਨਾ ਪਵੇ ਤੇ ਹੁੰਦਾ ਜਿਨ ਨੂੰ ਬੰਦਾ ਅੱਖਾਂ ਦੇ ਨਾਲ ਵੇਖਣਾ ਨਹੀਂ ਨਾ ਚਾਹੁੰਦਾ ਜਦੋਂ ਫਿਰ ਨੀਤੀ ਦਾ ਇਹ ਅੰਗ ਵਰਤਿਆ ਜਾਂਦਾ ਤੇ ਉਹਦੇ ਰਾਹ ਵਿੱਚ پلਕਾਂ ਵਛਾ ਦਿੱਤੀਆਂ ਜਾਂਦੀਆਂ ਆਓ ਜੀ ਆਓ ਤੁਹਾਡਾ ਕਰਕੇ ਹੀ ਇਹ ਸਾਰਾ ਕੁਝ ਇਹ ਤੁਹਾਡਾ ਹੀ ਹੈ ਸਾਰਾ ਕੁਝ ਇਹ ਨੀਤੀ ਕਹਿੰਦੀ ਹੈ ਕਿ ਜਦੋਂ ਭੇਦ ਦੀ ਵਰਤੋਂ ਕਰਨੀ ਹੈ ਉਹਦੇ ਨਾਲ ਦਿਆਂ ਨੂੰ ਇਨਾ ਇੱਜ਼ਤ ਸਨਮਾਨ ਸਤਕਾਰ ਦਿਓ ਕਿ ਆਪ ਹੀ ਉਹਦਾ ਪਾਸਾ ਛੱਡ ਕੇ ਤੁਹਾਡੇ ਵਾਲੇ ਪਾਸੇ ਆ ਕੇ ਰਲ ਜਾਣ ਇਸ ਜੀਅ ਨੂੰ ਬਾਰਜ ਕਰੇ ਇਸ ਤਰ੍ਹਾਂ ਜਿਹੜਾ ਆਪਣਾ ਕਾਰਜ ਉਸ ਨੂੰ ਸਿਰੇ ਲਾ ਲਵੇ ਉਸ ਨੂੰ ਕਰ ਲਵੇ ਜੋ ਮਹਾਨ ਤੇ ਸ਼ੁਭ ਮੱਤ ਧਰੇ ਜਿਹੜਾ ਸੋਹਣੀ ਸ਼ੁਭ ਮੱਤ ਵਾਲਾ ਹੁੰਦਾ ਰਾਜਾ ਇਸ ਤਰ੍ਹਾਂ ਆਪਣਾ ਕਾਰਜ ਕਰ ਲੈਂਦਾ ਹੈ ਜਿਨ ਕੀ ਨੋ ਦੇ ਪਰਹਿ ਨਾ ਲਾਣ ਚਾਰ ਅੰਗਾਂ ਵਿੱਚੋਂ ਤਿੰਨ ਅੰਗ ਵਰਤ ਕੇ ਸ਼ਾਮ-ਦਾਮ ਭੇਦ ਦੀ ਵਰਤੋਂ ਕਰਕੇ ਵੀ ਜੇ ਅੰਦਰ ਦੀ ਲਾਲਸਾ ਪੂਰੀ ਨਾ ਹੋਵੇ ਤਾਂ ਕੋਈ ਨਾ ਕਰੇ ਫਿਰ ਕਹਿੰਦੇ ਲੜਨ ਵਿੱਚ ਆਲਸ ਨਹੀਂ ਕਰਨਾ ਚਾਹੀਦਾ ਫਿਰ ਜੰਗ ਜੁਦ੍ਹ ਵਾਸਤੇ ਵੀ ਤਿਆਰ ਹੋ ਜਾਣਾ ਚਾਹੀਦਾ ਹੈ ਜਿਹੜੇ ਸਿਆਣੇ ਪੁਰਖ ਨੇ ਚਾਰਾਂ ਦੀ ਵਾਰੀ ਵਾਰੀ ਵਰਤੋਂ ਕਰਦੇ ਹਨ ਇਹ ਨੀਤੀ ਦੇ ਚਾਰ ਅੰਗਾਂ ਨੂੰ ਕਰਨ ਵਾਸਤੇ ਕੂੜ ਕਪਟ ਕੋ ਨਿਪਟ ਸੋ ਠਾਣੇ ਫਿਰ ਝੂਠ ਵੀ ਬੋਲਣਾ ਪੈਂਦਾ ਹੈ ਛਲ ਕਬਟ ਵੀ ਕਰਨਾ ਪੈਂਦਾ ਹੈ ਇਹ ਤੇ ਹੀ ਕਾਰਜ ਸ਼ੁਭ ਬਣਹੀਂ ਫਿਰ ਇਹ ਨੀਤੀ ਦੇ ਚਾਰ ਅੰਗਾਂ ਦੀ ਵਰਤੋਂ ਕਰ ਕਿਹੜਾ ਆਪਣਾ ਕੋਈ ਸ਼ੁਭ ਕਾਰਜ ਉਹ ਬਣਦਾ ਹੈ ਸ੍ਰੇ ਰਲਕ ਜਾਂਦਾ ਹੈ ਪਰ ਇਹ ਸਾਥ ਰਹੇ ਝਲ ਸੰਹੀਂ ਇੱਕ ਗੱਲ ਹੋਰ ਯਾਦ ਰੱਖਣੀ ਜਦੋਂ ਵੀ ਨੀਤੀ ਦੇ ਚਾਰ ਅੰਗ ਵਰਤਦੇ ਹਨ ਪਰਾਏ ਦੇ ਨਾਲ ਜੇ ਮੇਲਜੋਲ ਕਰਨਾ ਹੈ ਤੇ ਅੰਦਰੋਂ ਉਹਦੇ ਨਾਲ ਛਲ ਕੇ ਰਹਿਣਾ ਆਪਣਾ ਦਿਲ ਉਹਨੂੰ ਕਦੇ ਵੀ ਨਹੀਂ ਦੇਣਾ ਉਹਦਾ ਭੇਤ ਲੈਣਾ ਆਪਣਾ ਭੇਤ ਉਹਨੂੰ ਕਦੇ ਵੀ ਨਹੀਂ ਦੱਸਣਾ ਇਸ ਤਰ੍ਹਾਂ ਉਹਨੂੰ ਛਲ ਦੇ ਨਾਲ ਹੀ chalna ਹੈ ਇਸ ਤਰ੍ਹਾਂ ਦੀ ਜਿਹੜੀ ਰਾਜੇ ਭੀਮਚੰਦ ਨੇ ਬੜੀ ਕਟਲ ਵਿੰਗੀ ਟੇਢੀ ਤੇ ਕਠੋਰ ਜਿਹੜੀ ਮਤ ਰਣਕੀਤੀ ਹੋਈ ਹੈ ਇਹੋ ਜੀਆਂ ਸੋਚਾਂ ਸੋਚਦਾ ਹੋਇਆ ਇਹ ਕਪਟੀ ਰਾਜਾ ਭੀਮ ਜਾਂਦਾ ਆਪਣੇ ਘਰ ਵਾਲੇ ਪਾਸੇ ਨੂੰ ਜਾ ਰਿਹਾ ਹੈ